ਇਹ ਤਸਵੀਰਾਂ ਭਿਆਨਕ ਸੜਕ ਹਾਦਸੇ ਦੀਆਂ ਨੇ, ਜਿਹੜੀਆਂ ਕਿ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਜੀ ਹਾਂ, ਸ਼੍ਰੀ ਮੁਕਤਸਰ ਸਾਹਿਬ ਕੋਟਕਪੂਰਾ ਮਾਰਗ ਤੇ ਸਥਿਤ ਪਿੰਡ ਉਦੇਕਰਨ ਨੇੜੇ ਪੰਜਾਬ ਰੋਡਵੇਜ਼ ਅਤੇ ਬਲੈਰੋ ਪਿਕਅਪ ਦੀ ਆਹਮਣੋ ਸਾਹਮਣੇ ਟੱਕਰ ਦੀਆਂ ਇਹ ਤਸਵੀਰਾਂ ਨੇ। ਬੁਰੀ ਤਰ੍ਹਾਂ ਦੇ ਨਾਲ ਬਲੈਰੋ ਗੱਡੀ ਨੁਕਸਾਨੀ ਗਈ ਹੈ। ਤੁਸੀਂ ਸਾਫ਼-ਸਾਫ਼ ਇਹਨਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਭਿਆਨਕ ਟੱਕਰ ਹੋਈ ਹੈ। ਬਲੈਰੋ ਚਾਲਕ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੈ, ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਤਾਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੀ ਇਹ ਟੱਕਰ ਹੋਈ ਹੋਵੇਗੀ ਕਿ ਗੱਡੀ ਦਾ ਅਗਲਾ ਹਿੱਸਾ ਪੂਰੇ ਤਰੀਕੇ ਦੇ ਨਾਲ ਚੂਰ-ਚੂਰ ਹੋ ਚੁੱਕਿਆ ਹੈ। ਤੇ ਇਸ ਦੇ ਨਾਲ ਹੀ ਅ, ਇੱਕ ਵਿਅਕਤੀ ਹੈ ਜਿਹੜਾ ਦੱਸਿਆ ਜਾ ਰਿਹਾ ਹੈ ਜੇਰੇ ਇਲਾਜ ਚੱਲ ਰਿਹਾ ਹੈ।
ਇਹ ਹਾਦਸਾ ਜੀ ਕੋਟਕਪੂਰੇ ਤੋਂ ਚੱਲ ਕੇ ਆ ਰਹੇ ਸੀ ਅੱਠ ਵਜੇ ਅੱਠ ਚਾਰ ਤੇ ਤੇ ਅੱਠ ਪੰਤਾਲੀ ਕਿਤੇ ਇੱਥੇ ਪਹੁੰਚੇ। ਇਹਨੂੰ ਕਿਤੇ ਇਹਦੀ ਅੱਖ ਉੱਖ ਲੱਗ ਗਈ ਪਿਕਅਪ ਪਿਕਅਪ ਵਾਲੇ ਦੀ, ਤੇ ਇਹ ਤੋਂ ਗੱਡੀ ਰੁਕੀ ਨਹੀਂ। ਗੱਡੀ ਮੈਂ ਤਾਂ ਰੋਕ ਲਈ ਸੀ ਗੱਡੀ, ਇਹ ਖੜੀ ਚ ਲਿਆ ਕੇ ਠੋਕੀ ਦੂਜੀ ਸਾਈਡ, ਰੌਂਗ ਸਾਈਡ।
ਸਵਾਰੀਆਂ ਦੀ ਬਚਾਅ ਹੋਇਆ?
ਸਵਾਰੀਆਂ ਦਾ ਬਚਾਅ ਹੈ।
ਤਾਂ ਇਹ ਤਸਵੀਰਾਂ ਪੰਜਾਬ ਦੇ ਉਹਨਾਂ ਭਿਆਨਕ ਸੜਕ ਹਾਦਸੇ ਦੀਆਂ ਨੇ ਜਿਹੜੀਆਂ ਕਿ ਅੱਜ ਦੇ ਦਿਨ ਵਾਪਰੀਆਂ ਨੇ। ਤੇ ਬੀਤੇ ਰਾਤ ਵੀ ਇੱਕ ਅਜਿਹਾ ਹੀ ਸੜਕ ਹਾਦਸਾ ਹੋਇਆ, ਤੜਕਸਾਰ ਵੀ ਅਜਿਹਾ ਹੀ ਇੱਕ ਹਾਦਸਾ ਵਾਪਰਿਆ। ਤਾਂ ਤਸਵੀਰਾਂ ਤੁਹਾਨੂੰ ਚਾਰ ਦਿਖਾ ਰਹੇ ਹਾਂ। ਜਲੰਧਰ ਦੇ ਵਿੱਚ ਇੱਕ ਸੜਕ ਹਾਦਸਾ ਵਾਪਰਿਆ, ਭਿਆਨਕ ਇਹ ਸੜਕ ਹਾਦਸਾ ਸੀ, ਪੰਜ ਲੋਕਾਂ ਨੂੰ ਕੁਚਲਿਆ ਗਿਆ। ਤਾਂ ਉਸ ਤੋਂ ਬਾਅਦ ਬਠਿੰਡੇ ਦੇ ਵਿੱਚ ਦੋ ਬੱਸਾਂ ਦੀ ਟੱਕਰ ਹੁੰਦੀ ਹੈ, ਤਾਂ ਉਹ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਤੇ ਤੀਜੀ ਤਸਵੀਰ ਸ਼੍ਰੀ ਮੁਕਤਸਰ ਸਾਹਿਬ ਦੀ ਜਿਹੜੀਆਂ ਕਿ ਤੁਸੀਂ ਵੇਖ ਰਹੇ ਹੋ। ਤੇ ਹੁਣ ਤੁਹਾਨੂੰ ਇੱਕ ਤਸਵੀਰ ਦਿਖਾਉਂਦੇ ਹਾਂ ਬਰਨਾਲਾ ਮੋਗਾ ਨੈਸ਼ਨਲ ਹਾਈਵੇ ਦੀ, ਜਿੱਥੇ ਕਿ ਟੋਲ ਪਲਾਜ਼ਾ ਦੇ ਨੇੜੇ ਦੋ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੁੰਦੀ ਹੈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆ ਚੁੱਕੀਆਂ ਨੇ। ਤੇ ਤਸਵੀਰਾਂ ਸਾਫ਼-ਸਾਫ਼ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਸੜਕ ਹਾਦਸਿਆਂ ਦੇ ਜਿਹੜਾ ਦੌਰ ਹੈ ਵਧਦਾ ਜਾ ਰਿਹਾ ਹੈ, ਯਾਨੀ ਕਿ ਸੜਕ ਹਾਦਸੇ ਜਿਹੜੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਇੱਕ ਦਿਨ ਦੇ ਵਿੱਚ ਚਾਰ ਤਸਵੀਰਾਂ ਅਸੀਂ ਤੁਹਾਨੂੰ ਹੁਣ ਤੱਕ ਦੀਆਂ ਦਿਖਾ ਰਹੇ ਹਾਂ। ਤਕਰੀਬਨ ਦੁਪਹਿਰ ਤੱਕ ਦੀਆਂ ਇਹ ਤਸਵੀਰਾਂ ਨੇ, ਸਵੇਰ ਤੋਂ ਦੁਪਹਿਰ ਤੱਕ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਸਕਰੀਨ ਦੇ ਉੱਤੇ, ਜਿਹੜੀਆਂ ਕਿ ਭਿਆਨਕ ਸੜਕ ਹਾਦਸੇ ਦੀਆਂ ਨੇ। ਜਾਨੀ ਨੁਕਸਾਨ ਵੀ ਹੋਇਆ ਹੈ, ਮਾਲੀ ਨੁਕਸਾਨ ਵੀ ਇੱਥੇ ਹੋਇਆ, ਇਹਨਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਤਾਂ ਹੁਣ ਅਸੀਂ ਗੱਲ ਕਰਾਂਗੇ ਬਰਨਾਲਾ ਮੋਗਾ ਨੈਸ਼ਨਲ ਹਾਈਵੇ ਦੀ, ਜਿੱਥੇ ਟੋਲ ਪਲਾਜ਼ਾ ਦੇ ਕੋਲ ਦੋ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੁੰਦੀ ਹੈ। ਤਿੰਨ ਲੋਕ ਹੈ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ, ਉਹਨਾਂ ਦੇ ਵਿੱਚੋਂ ਇੱਕ ਮਹਿਲਾ ਵੀ ਦੱਸੀ ਜਾ ਰਹੀ ਹੈ ਤੇ ਇਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਇਸ ਹਾਦਸੇ ਦਾ ਕਾਰਨ ਕੋਹਰਾ ਦੱਸਿਆ ਜਾ ਰਿਹਾ ਹੈ, ਯਾਨੀ ਕਿ ਧੁੰਦ, ਸੰਘਣੀ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ, ਇਹ ਗੱਲ ਕਹੀ ਜਾ ਰਹੀ ਹੈ। ਤਾਂ ਉੱਥੇ ਹੀ ਕੁਝ ਵਿਅਕਤੀਆਂ ਦਾ ਕਹਿਣਾ ਹੈ ਕਿ ਸੜਕ ਦੇ ਉੱਤੇ ਦੁਰਘਟਨਾਵਾਂ ਵੱਧਦੀਆਂ ਜਾ ਰਹੀਆਂ ਨੇ, ਸਪੀਡ ਬ੍ਰੇਕਰ ਵੀ ਇਸ ਦਾ ਇੱਕ ਕਾਰਨ ਉਹਨਾਂ ਨੇ ਮੰਨਿਆ ਹੈ ਕਿ ਇਸ ਦੇ ਕਰਕੇ ਵੀ ਜਿਹੜੀ ਟੋਲ ਪਲਾਜ਼ਾ ਦੇ ਉੱਤੇ ਹੈ ਇਹ ਜਿਹੜਾ ਐਕਸੀਡੈਂਟ ਹੋਇਆ ਹੈ। ਇਹ ਤਸਵੀਰਾਂ ਨੇ ਜਿਹੜੀਆਂ ਕਿ ਬੇਹੱਦ ਦਰਦਨਾਕ ਨੇ, ਦਿਲ ਦਹਿਲਾਉਣ ਵਾਲੀਆਂ ਤਸਵੀਰਾਂ ਨੇ। ਸੜਕ ਹਾਦਸੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਇਹ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਸੜਕ ਹਾਦਸੇ ਕਿਸ ਤਰੀਕੇ ਦੇ ਨਾਲ ਵਾਪਰ ਰਹੇ ਨੇ। ਤਾਂ ਮੌਕੇ ਦੇ ਉੱਤੇ ਅ, ਕੁਝ ਲੋਕ ਵੀ ਉੱਥੇ ਜਿਹੜੇ ਮੌਜੂਦ ਸੀਗੇ, ਉਹਨਾਂ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾਵਾਂਗੇ।
ਮੈਂ ਤੇ ਮੇਰਾ ਪਰਿਵਾਰ ਅਸੀਂ ਦਿੱਲੀ ਤੋਂ ਆ ਰਹੇ ਸੀਗੇ ਤੇ ਮੇਰੇ ਗੋਡੇ ਤੋਂ ਦਾਬ ਹੈ, ਮੇਰੀ ਛਾਤੀ ਬਿਲਕੁਲ ਫ੍ਰੈਕਚਰ, ਦਾਬ ਆ ਕੇ ਮੈਨੂੰ ਸਾਹ ਦੀ ਬਹੁਤ ਪ੍ਰੋਬਲਮ ਹੈ। ਨਾਲ ਮੇਰੀ ਬੇਟੀ ਸੀ, ਉਹਦੇ ਸੱਟਾਂ ਆਈਆਂ, ਉਹਦੇ ਵੀ ਬਹੁਤ ਬੁਰਾ ਹਾਲ ਹੈ। ਤੇ ਉਸ ਤੋਂ ਬਾਅਦ ਜੀ ਮੇਰੇ ਘਰੋਂ ਸੀਗੀ ਤੇ ਉਹ ਜੀ ਅਸੀਂ ਪਹਿਲਾਂ ਐਮਰਜੈਂਸੀ ਚਲੇ ਗਏ ਬਰਨਾਲਾ, ਪਰ ਉਸ ਤੋਂ ਬਾਅਦ ਉਹਨੂੰ ਲੁਧਿਆਣੇ ਰੈਫਰ ਕਰਤਾ। ਉਹਦੇ ਹਾਰਟ 'ਤੇ ਕਲੌਟ ਆ ਗਏ, ਉਹਦੇ ਚੂੜੇ ਨਵੇਂ ਪਵਾਏ ਸੀ ਅਸੀਂ, ਉਹ ਚੂੜੇ ਨੂੰ ਫ੍ਰੈਕਚਰ ਆ ਗਿਆ ਜੀ। ਮੰਗ ਕਰਦੇ ਹਾਂ ਜੀ ਇਹਨਾਂ 'ਤੇ ਪਰਚਾ ਹੋਣਾ ਚਾਹੀਦਾ ਇਹਨਾਂ 'ਤੇ, ਇਹ ਜਿਹੜੀ ਲਾਪਰਵਾਹੀ ਕਰਦੇ ਆ ਇਹ।
ਬੜਾ ਮੇਰੇ ਪਿੰਡ ਦੇ ਕੋਲ ਬੜਾ ਭਿਆਨਕ ਜਿਹੜਾ ਇਹ ਅ, ਸੜਕ ਹਾਦਸਾ ਹੋਇਆਗਾ। ਪਿਛਲੇ ਲੰਮੇ ਸਮੇਂ ਤੋਂ ਅਸੀਂ ਪ੍ਰਸ਼ਾਸਨ ਨੂੰ ਬੇਨਤੀਆਂ ਕਰ ਰਹੇ ਹਾਂ, ਅਸੀਂ ਟੋਲ ਪਲਾਜ਼ੇ ਵਾਲਿਆਂ ਨੂੰ ਬੇਨਤੀਆਂ ਕਰ ਰਹੇ ਹਾਂ, ਉਹਨੂੰ ਵੀਡੀਓ ਬਣਾ ਕੇ ਭੇਜਿਆ, ਕਿਉਂਕਿ ਲਗਾਤਾਰ ਅ, ਇੱਥੇ ਜਿਹੜੇ ਸੜਕ ਹਾਦਸੇ ਵਾਪਰ ਰਹੇ ਆ, ਲਗਾਤਾਰ ਇੱਥੇ ਅ, ਅ, ਸੱਟਾਂ ਵੱਜ ਰਹੀਆਂ ਨੇ ਸਾਡੇ ਅ, ਲੋਕਾਂ ਦੇ। ਅੱਜ ਵੀ ਦੇਖੋ ਤੁਸੀਂ, ਗੱਡੀ ਸਾਰੀ ਟੁੱਟੀ ਵੀ ਆ, ਦੋ ਗੱਡੀਆਂ ਦੀ ਆਪਸੀ ਟੱਕਰ ਹੋਈ ਆ, ਜਿਹਦੇ ਵਿੱਚ ਤਿੰਨ ਜਣੇ ਜ਼ਖਮੀ ਹੋ ਗਏ। ਉਹਨਾਂ ਨੂੰ ਬਰਨਾਲਾ ਜਿਹੜਾ ਹਸਪਤਾਲ ਦੇ ਵਿੱਚ ਅਸੀਂ ਛੱਡ ਕੇ ਆਏ ਆ। ਅਸੀਂ ਇਹਨਾਂ ਦੇ ਟੋਲ ਪਲਾਜ਼ਿਆਂ ਨੂੰ ਬੇਨਤੀਆਂ ਕੀਤੀਆਂ ਨੇ, ਜਿਨ੍ਹਾਂ ਦੇ ਕੋਈ ਵੀ ਅਸਰ ਨਹੀਂ ਹੋਇਆ। ਅਸੀਂ ਮੰਗ ਕਰਦੇ ਹਾਂ ਕਿ ਟੋਲ ਪਲਾਜ਼ਿਆਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਸੜਕੀ ਹਾਦਸੇ ਦੇ ਵਿੱਚ ਇਹ ਹੋਇਆ ਵੀ ਟਰੈਫਿਕ ਨੂੰ ਖੋਲ੍ਹਿਆ ਗਿਆ ਅਤੇ ਬਾਕੀ ਇਹਦੀ ਪੜਤਾਲ ਕਰਕੇ ਕਾਰਵਾਈ ਕੀਤੀ ਜਾਊ।
ਸੋ ਇਹ ਚਾਰੇ ਤਸਵੀਰਾਂ ਪੰਜਾਬ ਦੇ ਸੜਕ ਹਾਦਸਿਆਂ ਦੀਆਂ ਨੇ, ਜਿੱਥੇ ਕਿ ਇਹ ਭਿਆਨਕ ਸੜਕ ਹਾਦਸੇ ਵਾਪਰੇ ਨੇ, ਜਾਨੀ ਨੁਕਸਾਨ ਹੋਇਆ ਹੈ, ਮਾਲੀ ਨੁਕਸਾਨ ਹੋਇਆ ਹੈ। ਇਸ ਦੇ ਨਾਲ ਨਾਲ ਅ, ਤੁਹਾਨੂੰ ਇਹ ਵੀ ਦੱਸਣਾ ਲਾਜ਼ਮੀ ਹੋ ਜਾਂਦਾ ਹੈ ਕਿ ਇਹ ਤਸਵੀਰ ਕੋਈ ਇੱਕ ਦਿਨ ਦੀ ਨਹੀਂ, ਇਹ ਬੀਤੇ ਕਈ ਦਿਨਾਂ ਤੋਂ ਲਗਾਤਾਰ ਅਜਿਹੇ ਹਾਦਸੇ ਪੰਜਾਬ ਦੇ ਵਿੱਚ ਹੁੰਦੇ ਜਾ ਰਹੇ ਨੇ, ਜਿਹੜੇ ਕਿ ਆਪਣੇ ਆਪ ਦੇ ਵਿੱਚ ਸਵਾਲੀਆ ਚਿੰਨ੍ਹ ਨੇ ਕਿ ਵਾਹਨ ਇੰਨੀ ਤੇਜ਼ ਰਫ਼ਤਾਰ ਦੇ ਵਿੱਚ ਜਾ ਰਹੇ ਨੇ ਕਿ ਕਿਸੇ ਦੀ ਵੀ ਜਾਨ ਤੇ ਭਾਰੀ ਪੈ ਜਾਂਦੇ ਨੇ, ਜਾਂ ਫਿਰ ਤਾਂ ਤੋਂ ਸੇਧ ਲੈਣ ਦੀ ਲੋੜ ਹੈ ਕਿ ਆਪਣੀ ਸਪੀਡ ਹੈ ਵਾਹਨ ਦੀ ਇੱਕ ਲਿਮਿਟ ਦੇ ਅੰਦਰ ਰੱਖੋ ਤਾਂ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ ਤੇ ਅਜਿਹੇ ਹਾਦਸਿਆਂ ਦੇ ਉੱਤੇ ਹੈ ਜਿਹੜੀ ਨਕੇਲ ਕੱਸੀ ਜਾਵੇ।